ਇਸ ਵਕਤ ਦੀ ਵੱਡੀ ਖਬਰ ਦੇ ਨਾਲ ਕਰਵਾਉਣ ਜਾ ਰਹੇ ਹਾਂ ਤੁਹਾਨੂੰ ਰੂਬਰੂ। ਗੁਰਦਾਸਪੁਰ ਦੇ ਵਿੱਚ ਨਾਮੀਂ ਬਦਮਾਸ਼ ਅਤੇ ਪੁਲਿਸ ਦੇ ਵਿਚਕਾਰ ਹੋਈ ਮੁੱਠਭੇੜ, ਚੱਲੀਆਂ ਗੋਲੀਆਂ, ਬਦਮਾਸ਼ ਹੋਇਆ ਜ਼ਖਮੀ। ਆਰੋਪੀ ਵੱਲੋਂ ਵੀ ਪੁਲਿਸ ਉੱਤੇ ਚਲਾਈਆਂ ਗਈਆਂ ਗੋਲੀਆਂ। ਜਵਾਬੀ ਕਾਰਵਾਈ ਵਿੱਚ ਬਦਮਾਸ਼ ਦੇ ਲੱਗੀ ਗੋਲੀ। ਜ਼ਖਮੀ ਬਦਮਾਸ਼ ਨੂੰ ਕਰਵਾਇਆ ਗਿਆ ਗੁਰਦਾਸਪੁਰ ਸਿਵਲ ਹਸਪਤਾਲ ਦਾਖਲ, ਜਿੱਥੇ ਚੱਲ ਰਿਹਾ ਹੈ ਉਸ ਦਾ ਇਲਾਜ।
ਸਾਡੇ ਵੱਲੋਂ ਤੁਹਾਨੂੰ ਪਤਾ ਹੈਗਾ ਕਿ ਸਭ ਪੁਲਿਸ ਵੱਲੋਂ ਰੂਟੀਨ ਦੇ ਵਿੱਚ ਜਿਹੜਾ ਨਾਕਾਬੰਦੀ ਕੀਤੀ ਜਾਂਦੀ ਹੈ ਜੀ ਸਾਡੇ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਪੁਲਿਸ ਦੇ ਦੁਆਰਾ ਜਿਹੜਾ ਏਰੀਆ ਡੋਮੀਨੈਂਸ ਰੱਖਿਆ ਜਾਂਦਾ ਹੈ, ਤਾਂ ਉਸੇ ਸੀਰੀਜ਼ ਦੇ ਵਿੱਚ ਸਾਡਾ ਅੱਜ ਮਾਰਨਿੰਗ ਦੇ ਵਿੱਚ ਅਸੀਂ ਜਿਹੜੀ ਹੈਗੀ ਨਾਕਾਬੰਦੀ ਜਿਹੜੀ ਹੈ ਜੀ ਕਰਾਈ ਸੀਗੀ। ਤਾਂ ਕਲਾਨੌਰ ਦੇ ਵਿੱਚ ਐਸਐਚਓ ਕਲਾਨੌਰ ਤੇ ਫਾਇਰਿੰਗ ਕਰਨ ਦਾ ਅਟੈਂਪਟ ਹੋਇਆ ਸੀਗਾ ਐਂਡ ਇਮੀਡੀਏਟਲੀ ਫਿਰ ਉਹਨੂੰ ਚੇਜ਼ ਕਰਤੇ ਹੋਏ ਜਿਹੜਾ ਹੈਗਾ ਬਾਕੀ ਸਾਡੀ ਟੀਮਾਂ, ਬਾਕੀ ਟੀਮਾਂ ਵੀ ਆਈਆਂ ਨੇ। ਤੋ ਇੱਥੇ ਵੀ ਸੀਆਈਏ ਇੰਚਾਰਜ ਜਿਹੜੇ ਹੈਗੇ ਗੁਰਦਾਸਪੁਰ ਤੋਂ, ਉਹਨਾਂ ਨੇ ਇਹਨਾਂ ਨੂੰ ਟਰੈਕ ਕੀਤਾ ਤਾਂ ਉਹਨਾਂ ਨੇ ਜਿਹੜਾ ਹੈਗਾ ਇੱਕ ਬੰਦੇ ਨੇ ਉਹਨਾਂ ਤੇ ਫਾਇਰ ਕੀਤਾ ਹੈਗਾ, ਜਿਹੜਾ ਫਾਇਰ ਗੱਡੀ ਦੇ ਵੱਜਿਆ ਹੈ, ਪੁਲਿਸ ਗੱਡੀ ਦੇ ਵੱਜਿਆ ਹੈ, ਸੈਲਫ ਡਿਫੈਂਸ ਦੇ ਵਿੱਚ ਪੁਲਿਸ ਤੇ ਵੀ ਫਾਇਰ ਕੀਤਾ ਹੈ, ਤਾਂ ਉਹਦੇ ਇੰਜਰੀ ਹੋਈ ਹੈਗੀ।
ਕੌਣ ਬੰਦਾ ਸਰ, ਕੀ ਨਾਮ?
ਇਹਦਾ ਜਸਪਾਲ ਜੱਸੀ ਨਾਮ ਹੈ ਜੀ, ਜਸਪਾਲ ਜੱਸੀ।
ਬੰਦੇ ਕਿੰਨੇ ਸੀ ਸਰ?
ਜੀ, ਆ?
ਕਿੰਨੇ ਬੰਦੇ ਸੀ?
ਇੱਕ ਬੰਦਾ।
ਇਹ ਡਿਸਟ੍ਰਿਕਟ ਗੁਰਦਾਸਪੁਰ ਨੂੰ ਬਿਲੋਂਗ ਕਰਦਾ ਜੀ?
ਤੇ ਬਟਾਲੇ ਦਾ ਜੀ। ਹਾਂ ਜੀ। ਤਾਂ ਬਾਕੀ ਸਾਰੀ ਚੀਜ਼ਾਂ ਤੁਹਾਨੂੰ ਦਵਾਨੇ ਅਭੀ ਉਹਨੂੰ ਅਸੀਂ ਐਡਮਿਟ ਕਰਾਇਆ, ਬਾਕੀ ਸਾਰੀ ਅਸੀਂ ਇਨਵੈਸਟੀਗੇਸ਼ਨ।
ਅਸਲਾ ਕਿਹੜਾ ਸੀ? ਕਿੱਥੇ ਉਹਦੇ ਗੋਲੀ ਸਰ, ਕਿੱਥੇ ਗੋਲੀ ਲੱਗੀ ਉਹਦੇ?
ਅਸਲਾ ਇੱਕ 30 ਬੋਰ ਦਾ। ਲੈਗ ਤੇ ਗੋਲੀ।
ਰਿਕਵਰ ਹੋ ਗਿਆ ਸਰ ਉਹ?
ਹੈਂ? ਅਸਲਾ ਰਿਕਵਰ।
ਕਿੰਨੇ ਫਾਇਰ ਕੀਤੇ ਸਰ ਇਹਨੇ?
ਜੀ।
ਪੁਲਿਸ ਪਾਰਟੀ ਨੇ?
ਜੀ, ਇਹਨੇ ਪੁਲਿਸ ਪਾਰਟੀ ਸੇ ਦੋ ਫਾਇਰ ਕੀਤੇ ਜੀ।
ਸਰ, ਪਹਿਲਾਂ ਵੀ ਕੋਈ?
ਨਹੀਂ, ਇੱਕ ਫਾਇਰ ਕੀਤਾ, ਇੱਕ ਫਾਇਰ ਕੀਤਾ, ਇੱਕ ਮਿਸ ਹੋ ਗਿਆ, ਇੱਕ ਮਿਸ ਹੋ ਗਿਆ, ਦੋ ਦੋ ਫਾਇਰ।
ਮਾਮਲੇ ਦਰਜ ਹੈ ਕੋਈ?
ਹਾਂਜੀ।
ਮਾਮਲੇ ਕੋਈ ਦਰਜ ਹੈ?
ਉਹ ਸਾਰੇ ਅਸੀਂ ਜੀ ਚੈੱਕ ਕਰ ਰਹੇ ਹਾਂ ਜੀ। Thank you.